ਉਹਨਾਂ ਦੀ ਮਾਤਾ ਨੂੰ ਮੈਂ ਮਿਲਿਆ ਉਹਨਾਂ ਦੀ ਧੀ ਨੂੰ ਮੈਂ ਮਿਲਿਆ ਉਹਨਾਂ ਦੇ ਪਾਪਾ ਨੂੰ ਮੈਂ ਮਿਲਿਆ ਤੇ ਸੈਂਕੜੇ ਹੋਰ ਜਿਹੜੀਆਂ ਬੀਬੀਆਂ ਇਹ ਟ੍ਰਿਪ ਸੋਸ ਕਰ ਨਹੀਂ ਹੈ ਉਹਨਾਂ ਨੂੰ ਮਿਲਿਆ ਤੇ ਇਹ ਜਿਹੜਾ ਪੁਲਿਸ ਨੇ ਗੁਰਮੀਤ ਸਿੰਘ ਨੂੰ ਫੇਕ ਕਾਊਂਟਰ ਇੱਕ ਫੜ ਕੇ ਮਾਰ ਦੇਣਾ ਅਸੀਂ ਸਮਝਦੇ ਸੀ ਕਿ ਇਹ ਰਵਾਇਤ ਹੋਣ ਚੱਲੀ ਗਈ ਹੈ ਜਦੋਂ ਸਿੱਖਾਂ ਦਾ ਯਾਦੀਦਾਰ ਜੁੱਦ ਸੀ ਉਦੋਂ ਭੜਕੇ ਸਿੱਖਾਂ ਨੂੰ ਮਾਰੇ ਜਾਂ ਦਰਸਿਦਾ ਪਰ ਜਿਹੜੇ ਗੁਰਮੀਤ ਸਿੰਘ ਕਾਲਾ ਸੀਗੇ ਉਹਨਾਂ ਦਾ ਨਾਮ ਤਾਂ ਗੈਂਗਸਟਰਸ ਦੇ ਵਿੱਚ ਸੀਗਾ ਪਰ ਮੈਂ ਏਸੇ ਘਰ ਬਹੁਤ ਵਾਰ ਆਏ ਹਾਂ ਤੇ ਇੱਕ ਵਾਰੀ ਮੈਨੂੰ ਬੁਲਾਇਆ ਗਿਆ ਸੀ ਜਦੋਂ ਗੁਰਮੀਤ ਸਿੰਘ ਨੇ ਇੱਥੇ ਬਲੱਡ ਕੈਂਪ ਕੀਤਾ ਸੀਗਾ ਦੂਸਰੀ ਗੱਲ ਹੈ ਕਿ ਗੁਰਮੀਤ ਸਿੰਘ ਨਸ਼ਿਆਂ ਦੇ ਬਿਲਕੁਲ ਖਿਲਾਫ ਹੋ ਗਿਆ ਸੀਗਾ ਔਰ ਇਹਦੀ ਕੋਸ਼ਿਸ਼ ਸੀ ਕਿ ਇੱਕ ਇੱਕ ਪਿੰਡ ਪਿੰਡ ਜਾ ਕੇ ਜਿਹੜੇ ਨਸ਼ੇ ਜਿਵੇਂ ਸਾਡਾ ਪੜ ਝੋਟਾ ਹੈਗਾ ਇਹ ਸਾਰੇ ਇੱਕ ਮੰਚ ਦੇ ਉੱਤੇ ਖੜੇ ਹੋ ਗਏ ਸੀ ਕਿ ਕਿ ਅਸੀਂ ਨਸ਼ੇ ਨੂੰ ਬੰਦ ਕਰਨਾ ਹੈ ਪਰ ਦੂਜੇ ਪਾਸੇ ਝੋਟੇ ਨੂੰ ਵੀ ਪੁਲਿਸ ਨੇ ਬਹੁਤ ਤੰਗ ਕੀਤਾ ਫੜ ਕੇ ਜੇਲ੍ਹ ਚ ਵੀ ਦੇ ਦਿੱਤਾ ਮੈਨੂੰ ਸਮਝ ਨਹੀਂ ਕਿ ਸਰਕਾਰ ਨਸ਼ੇ ਨੂੰ ਰੋਕਣਾ ਚਾਹੁੰਦੀ ਹੈ ਹਿਰਨ ਨੂੰ ਜਾ ਇਸ ਤਰ੍ਹਾਂ ਦਾ ਵਾਚ ਆਉਂਦੀ ਹੈ ਗੁਰਮੀਤ ਸਿੰਘ ਨੂੰ ਫੜ ਕੇ ਇੱਕ ਇਨਕਾਊਂਟਰ ਦੇ ਵਿੱਚ ਮਾਰ ਦੇਣਾ ਮੈਂ ਸਮਝਦਾ ਕਿ ਇਹ ਰਵੈਤ ਇਹ ਜਿਹੜੀ ਇੰਡੀਆ ਦੇ ਵਿੱਚ ਹਿੰਦੂਤਵਾਦੀ ਸਰਕਾਰ ਦੇ ਵਿੱਚ ਇਹ ਬੇਰਮੀ ਫੈਲ ਗਈ ਹੈ ਫੇਸਬੁਕ ਖਤਮ ਕਰਨਾ ਪਾਊਗਾ ਕਿਉਂ ਕਰਕੇ ਹੁਣ ਸਾਫ ਜ਼ਾਹਰ ਹੋ ਗਿਆ ਹੈ ਕਿ ਇੰਡੀਆ ਦੀਆਂ ਖੂਫੀਆ ਏਜੰਸੀਆਂ ਨੇ ਬਾਹਰ ਦੇ ਮੁਲਕਾਂ ਦੇ ਵਿੱਚ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਸਿੱਧੂ ਨੂੰ ਫੇਰ ਮਲਕ ਨੂੰ ਤੇ ਸੁਖਦੂਲ ਸਿੰਘ ਨੂੰ ਉੱਥੇ ਸ਼ਹੀਦ ਕਰ ਦਿੱਤਾ ਔਰ ਬ੍ਰਿਟਾਨੀਆ ਦੇ ਵਿੱਚ ਅਵਤਾਰ ਸਿੰਘ ਨੂੰ ਕਤਲ ਕੀਤਾ ਹੈ ਪਾਕਿਸਤਾਨ ਦੇ ਵਿੱਚ ਬਰਮਜੀਤ ਸਿੰਘ ਫੰਡਵਰ ਤੇ ਰੋਡੇ ਲਖਬੀਰ ਸਿੰਘ ਨੂੰ ਕਤਲ ਕੀਤਾ ਹੈ ਇੱਥੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਤੇ ਸਾਡੇ ਪੰਜਾਬ ਦੇ ਵਿੱਚ ਮੂਸੇਵਾਲ ਸਾਹਿਬ ਨੂੰ ਸੋ ਮੇਰਾ ਕਹਿੰਦਾ ਮਤਲਬ ਹੈ ਹੋਣ ਇੰਡੀਆ ਦੀ ਸੱਜੇ ਪੱਖੀ ਹਿੰਦੂਤਵਾ ਸਰਕਾਰ ਮੋਦੀ ਜੀ ਇਹ ਸਿੱਧਾ ਕਤਲ ਕਰਾਉਣ ਲੱਗ ਪਈ ਹੈ ਇਸ ਤੋਂ ਪਹਿਲਾਂ ਹੁਣੇ ਹੋਣ ਜੰਗਿਆਲੇ ਦੇ ਵਿੱਚ ਵੀ ਇੱਕ ਸਿੱਖ ਨੂੰ ਇਸ ਤਰ੍ਹਾਂ ਦੇ ਐਨਕਾਉਂਟਰ ਝੂਠੇ ਦੇ ਵਿੱਚ ਮਾਰਿਆ ਗਿਆ ਫਿਰ ਤਰਨਤਾਰਨ ਸਾਬ ਦੇ ਇਲਾਕੇ ਦੇ ਵਿੱਚ ਵੀ ਇੱਕ ਸਿੱਖ ਨੂੰ ਇਸ ਤਰ੍ਹਾਂ এনকাউন্টার ਦੇ ਵਿੱਚ ਮਾਰ ਲਿਆ ਫਿਰ ਫਿਰੋਜ਼ਪੁਰ ਦੀ ਤਲਵੰਡੀ ਦੇ ਵਿੱਚ ਵੀ ਇੱਕ ਸਿੱਖ ਨੂੰ ਇਸ ਤਰ੍ਹਾਂ ਫੜ ਕੇ ਮਾਰ ਦਿੱਤਾ ਹੈਗਾ ਔਰ ਜਿਹੜਾ ਬਾਰਡਰ ਹੈ ਉੱਥੇ ਵੀ ਜਿਹੜੀ বিএসএফ ਲੱਗੀ ਹੈ ਜਦੋਂ ਕੋਈ ਇੱਧਰ ਇੰਡੀਆ ਨੂੰ ਆਉਂਦਾ ਹੈ ਪਾਕਿਸਤਾਨ ਕੰਨੀਓ ਉਹ ਸਰੈਂਡਰ ਕਰਦਾ ਹੈ ਹੱਥ ਉੱਤੇ ਚੱਕ ਦਿੰਦਾ ਹੈ ਪਰ ਤਾਂ ਵੀ বিএসএফ ਉਹਨਾਂ ਨੂੰ ਮਾਰ ਦਿੰਦੀ ਹੈ ਇਹਦੇ ਬਾਰੇ ਅਸੀਂ ਐਫ ਆਈ ਆਰਾਂ ਵੀ ਦਰਜ ਕਰਵਾਈਆਂ ਹੈਗੀਆਂ ਸੋ ਜਿਹੜੇ ਮੁਲਕ ਦੇ ਵਿੱਚ ਇਸ ਤਰ੍ਹਾਂ ਫੜ ਫੜ ਕੇ ਬੰਦੇ ਮਾਰਨੇ ਸ਼ੁਰੂ ਕਰ ਦੇਣ ਖਾਸ ਕਰਕੇ ਕਟ ਗਿੰਟੀ ਦੇ ਤਾਂ ਫਿਰ ਉਹੋ ਜਿਹਾ ਮਾਹੌਲ ਪੈਦਾ ਹੋ ਜਾਂਦਾ ਹੈ ਕਿ ਹੁਣ ਸਿੱਖ ਬਾਹਰ ਦੇ ਮੁਲਕਾਂ ਦੇ ਵਿੱਚ ਹਿਜਰਤ ਕਰਨੀ ਸ਼ੁਰੂ ਕਰ ਦਿੱਤੀ ਹੈ ਤੇ ਸੈਂਟੀਟੇਨ ਦੇ ਹਿਸਾਬ ਦੇ ਵਿੱਚ ਸਾਡੇ ਨੌਜਵਾਨ ਬੱਚੇ ਬਾਹਰ ਦੇ ਮੁਲਕਾਂ 'ਚ ਜਾ ਰਹੇ ਆ ਕਿਉਂ ਕਰਕੇ ਉਹ ਸਮਝਦੇ ਆ ਕਿ ਸਾਡੀ ਜ਼ਿੰਦਗੀ ਇੱਥੇ ਸੁਰੱਖਿਅਤ ਨਹੀਂ ਹੈ ਸਾਡੀ ਮੰਗ ਹੈ ਕਿ ਇਹ ਜਿਹੜਾ ਕਤਲ ਕੀਤਾ ਗਿਆ ਝੂਠਾ ਇਨਕਾਊਂਟਰ ਗੁਰਮੀਤ ਸਿੰਘ ਦਾ ਇਹਦੀ ਜੁਡੀਸ਼ੀਅਲ ਇਨਕੁਆਇਰੀ ਹੋਵੇ ਜਿਸ ਦੇ ਨਾਲ ਸਾਡੇ ਤੇ ਵਿਸ਼ਵਾਸ ਵਧੇ ਕਿ ਇਹ ਸਹੀ ਇਨਕਾਊਂਟਰ ਹੈ ਕਿ ਇਹਨੂੰ ਫੜ ਕੇ ਮਾਰਿਆ ਗਿਆ ਜਿੱਥੋਂ ਤੱਕ ਮੇਰੀ ਇਨਫੋਰਮੇਸ਼ਨ ਹੈ ਬਤੌਰ ਮੈਂਬਰ ਪਾਰਲੀਮੈਂਟ ਇਸ ਇਲਾਕੇ ਦੀ ਪੁਲਿਸ ਨੇ ਇਸ ਨੂੰ ਪਹਿਲਾਂ ਕਾਬੂ ਕਰ ਦਿਆ ਸੀਗਾ ਤਾਂ ਫਿਰ ਉਸ ਤੋਂ ਬਾਅਦ ਇਸ ਨੂੰ ਮਾਰਿਆ ਮੇਰੇ ਕੋਲ ਇਹ ਵੀ ਇਤਲਾ ਹੈ ਕਿ ਜਦੋਂ ਇਹ ਢੇਰੇ ਛਾ ਗਿਆ ਗੁਰਮੀਤ ਸਿੰਘ ਤਾਂ ਇਹਨੇ ਹੱਥ ਚੱਕਤੇ ਛੱਕਤੇ ਸੀਗੇ ਕਿ ਮੈਂ ਸਰੈਂਡਰ ਕਰਦਾ ਹੈ باوجود ਉਸ ਦੇ ਪੁਲਿਸ ਨੇ ਕਾਇਰਤਾ ਦਿਖਾਈ ਹੈ ਕਿ ਇਸ ਬੰਦਾ ਜਿਹੜਾ ਅੱਗੇ ਸਰੈਂਡਰ ਕਰਨ ਲੱਗਿਆ ਉਹਨੂੰ ਗੋਲੀਆਂ ਦੇ ਨਾਲ ਭੁੰਨ ਕੇ ਮਾਰ ਦਿੱਤਾ ਗਿਆ ਸੋ ਅਸੀਂ ਸਿੱਖ ਹੈ ਜਿਹੜੇ ਅਸੀਂ ਸਮਝਦੇ ਹਾਂ ਕਿ ਸਾਡੀ ਸੁਰੱਖਿਆ ਹੁਣ ਬੜੇ ਖਤਰੇ ਦੇ ਵਿੱਚ ਹੈ ਤੇ ਕਿਸੇ ਵੇਲੇ ਵੀ ਸਾਨੂੰ ਮਾਰ ਦਿੱਤਾ ਜਾ ਸਕਦਾ ਹੈ ਜਿੰਦੋਂ ਤੱਕ ਮੇਰਾ ਸਵਾਲ ਹੈ ਮੈਨੂੰ ਡਰ ਨਹੀਂ ਲੱਗਦਾ ਹੈਗਾ ਜੇ ਮੈਨੂੰ ਮਾਰ ਦੇਣਗੇ ਕਿਉਂ ਕਰਕੇ ਜੇ ਮਾਰ ਦੇਣਗੇ ਤਾਂ ਫੇਰ ਖਾਲਸਾਣ ਦੀ ਮੰਜ਼ਲ ਨੇੜੇ ਆਜੂਗੀ ਸੋ ਮੈਨੂੰ ਆਪਣਾ ਡਰ ਮੋਦੀ ਸਾਹਿਬ ਅਮਿਤ ਸ਼ਾਹ ਜੀ ਬਿਲਕੁਲ ਨਹੀਂ ਹੈ ਇਹਦਾ ਸਰ ਗਲਤ ਪਾਊਗਾ ਜੇ ਤੁਸੀਂ ਇਸ ਤਰ੍ਹਾਂ ਦੇ ਕੰਮ ਕੀਤੇ ਤਾਂ ਫਿਰ ਸਿੱਖ ਜਿਹੜੀ ਹੈਗੀ ਐ ਇਹ ਭੁੱਲਦੇ ਨਹੀਂ ਇਹ ਫਿਰ ਤੁਸੀਂ ਵੀ ਸਮਝ ਲਓ ਕਿ ਤੁਹਾਡੀ ਸੁਰੱਖਿਆ ਵਧਾਉਣੀ ਪਊਗੀ ਤੇ ਤੁਹਾਨੂੰ ਬਾਹਰ ਨਹੀਂ ਨਿਕਲਣ ਦੇਣਾ ਜੋ ਕਰਕੇ ਇਹੋ ਜਿਹਾ ਕਤਲ ਜਿਵੇਂ ਹੁਣ ਭਗਵਾਨ ਸਿੰਘ ਮਾਨ ਵੀ ਉਸੇ ਰੀਦ ਉੱਤੇ ਚੜ੍ਹ ਪਿਆ ਤੇ ਮੈਨੂੰ ਲੱਗਦਾ ਹੈਗਾ ਕਿ ਇਹ ਵੀ ਸਰਕਾਰ ਜਿਹੜੀ ਆਪਣੇ ਬੱਚਿਆਂ ਨੂੰ ਜਿਵੇਂ ਸੱਪਣੀ ਆਪਣੇ ਬੱਚਿਆਂ ਨੂੰ ਖਾ ਜਾਂਦੀ ਹੈ ਇਹ ਉਹੋ ਜੀ ਸਰਕਾਰ ਬਣ ਗਈ ਹੈ ਜਿਹੜੀ ਬੇਰਹਿਮੀ ਦੇ ਨਾਲ ਸਾਡੇ ਨੌਜਵਾਨ ਬੱਚਿਆਂ ਨੂੰ ਮਾਰ ਰਹੀ ਹੈ ਮੈਂ ਗੁਰਮੀਤ ਸਿੰਘ ਦੇ ਪਾਪਾ ਜੀ ਨੂੰ ਵੀ ਮਿਲਿਆ ਮਾਮਾ ਨੂੰ ਵੀ ਮਿਲਿਆ ਉਹਨਾਂ ਦੇ ਘਰ ਵਾਲਿਆਂ ਨੂੰ ਵੀ ਮਿਲਿਆ ਤੇ ਉਹਨਾਂ ਦੀ ਇਕਲੌਤੀ ਧੀ ਜਿਹੜੀ ਇਹ ਬੈਂਗਲੌਰ ਪੜ੍ਹ ਰਹੀ ਸੀ ਉਹ ਵੀ ਆ ਗਈ ਹੈ ਉਹਨੂੰ ਵੀ ਮਿਲਿਆ ਹੋਇਆ ਹੈ ਔਰ ਸਾਰੇ ਤੁਸੀਂ ਦੇਖਿਓ ਇੱਥੇ ਜਿੰਨੇ ਵੀ ਆਪਣੇ ਸ਼ਹਿਰ ਦੇ ਨਾਗਰਿਕ ਹੈਗੇ ਆ ਬੈਠੇ ਹੋਏ ਹੈ ਤੇ ਬੜੇ ਅਫਸੋਸ ਦੇ ਵਿੱਚ ਹੈਗੇ ਆ ਸੋ ਮੈਂ ਚਾਹੁੰਦਾ ਕਿ ਹਾਈ ਕੋਰਟ ਦੇ ਵਿੱਚ ਰਿਟ ਹੋਵੇ ਤੇ ਇਹਦੀ ਜੁਡੀਸ਼ੀਅਲ ਇਨਕੁਆਇਰੀ ਇਸ ਫੇਕ এনਕਾਊਂਟਰ ਦੀ ਹੋਵੇ ਔਰ ਸਭ ਪਰਿਵਾਰ ਦੁਬਾਰਾ ਪੋਸਟਮਾਰਟਮ ਦੀ ਮੰਗ ਕਰ ਰਿਹਾ ਕਿ ਮੈਡੀਕਲ ਕਾਲਜ ਤੋਂ ਕੀਤਾ ਜਾਵੇ ਕਿਵੇਂ ਲੱਗਦਾ ਕੀ ਇਹ ਮੰਨ ਬਿਲਕੁਲ ਜਾਇਜ਼ ਹੈ ਕਿਉਂ ਕਰਕੇ ਉਹ ਸਮਝਦੇ ਹੈ ਕਿ ਨਾਜਾਇਜ਼ ਦੇ ਨਾਲ ਹੋਇਆ ਕਿਉਂ ਕਰਕੇ ਉਹਨੇ ਹੱਥ ਉੱਤੇ ਚੱਕ ਦਿੱਤੇ ਸੀਗੇ ਉਸ ਤੋਂ ਮੰਗ ਰਹੇ ਉਹਨੂੰ ਇਹ ਸ਼ਹੀਦ ਕੀਤਾ ਗਿਆ ਹੈ ਇਹ ਬਿਲਕੁਲ ਜਾਇਜ਼ ਧਮਾਨ ਹੈ ਉਹਨਾਂ ਦੀ ਲੱਗਦਾ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਹੈ ਪਰਿਵਾਰ ਦਾ ਸਾਥ ਆਉਣ ਵਾਲੇ ਦਿਨਾਂ ਦੇ ਵਿੱਚ ਕਿਵੇਂ ਜਾ ਇਸ ਕੇਸ ਨੂੰ ਲੜਨ ਲਈ ਅੱਗੇ ਵਧ ਸਕਦੀ ਹੈ ਹਾਂ ਜੀ ਇੱਕ ਇੱਕ ਕਰਨਗੇ ਅਸੀਂ ਜਰੂਰ ਇਹਨਾਂ ਦੇ ਅੱਜ ਵੀ ਇਸੇ ਕਰਕੇ ਇੱਥੇ ਬੈਠੇ ਆ ਅਸੀਂ ਮੇਰਾ ਫਰਜ਼ ਵੀ ਹੈ بطور ਐਮਪੀ ਇੱਥੇ ਬੈਠਣਾ ਤੇ ਇਹਨਾਂ ਨੂੰ ਫੋੜੋ ਬੋਤਲ ਜਿੰਨਾ ਮੈਂ ਹੋ ਸਕਦਾ ਹੈ ਪਿਆਰ ਤੇ ਸੁੱਖ ਦੇ ਸਕਦਾ ਮਾਨ ਸਾਹਿਬ ਨਗਰ ਕੌਂਸਲ ਧਨੋਲਾ ਦੇ ਵਿੱਚ ਵੀ ਐਵੇਂ ਐਵੇਂ ਤਰ੍ਹਾਂ ਦੇ ਸੀ ਤੋਂ ਅੱਲਾ ਕਾਲਾ ਤੇ ਕਿਵੇਂ ਦਿਖਦੇ ਹੈਗੇ ਹਾਂ ਹਾਂ ਬੜਾ ਮੌਜੂਦ ਆਦਮੀ ਸੀਗੇ ਸਾਰੇ ਇਹਦੇ ਪਰਿਵਾਰ ਮੈਂਬਰ ਸੀਗੇ ਕਾਉਂਸਲ ਦੇ ਤੇ ਬਹੁਤ ਅੱਛਾ ਸੀ ਥੋੜੇ ਦਿਨੀ ਹੋਏ ਐ ਮੈਂ ਬਲੱਡ ਟਰੈਂਪ ਇੱਥੇ ਲਾਇਆ ਸੀ ਇਸੇ ਕੁਰਸੀ ਤੇ ਇਸੇ ਕਮਿਊਨਿਟੀ ਬੈਠਾ ਸੀਗਾ ਇੱਥੇ ਕੌਲਾ ਬੈਠਾ ਸੀਗਾ ਤੇ ਮੇਰੇ ਨਾਲ ਗੱਲਾਂ ਬਾਤਾਂ ਕੀਤੀਆਂ ਸੀਗੀਆਂ ਤੇ ਮੈਨੂੰ ਤਾਂ ਉਹਦਾ ਸੁਭਾਅ ਬਹੁਤ ਚੰਗਾ ਲੱਗਿਆ ਕਿਉਂਕਿ ਉਹ ਕਹਿੰਦਾ ਹੁਣ ਮੈਂ ਜਿਹੜੇ ਨਸ਼ੇ ਐ ਇਧਰਲੇ ਪਾਸੇ ਵੀ ਮੈਂ ਚੜਨਾ ਕਿ ਇਹ ਛਡਾਈ ਜਾਣਾ ਉਸਨੇ ਜੋ ਪਰਾਣਾ ਉਹਦੇ ਤੇ ਇਲਜ਼ਾਮ ਲੱਗਦਾ ਸੀ ਉਹਦੇ ਤੋਂ ਨਿੱਤਰ ਕੇ ਬਾਹਰ ਆ ਚੁੱਕਿਆ ਸੀ ਤੇ ਹੁਣ ਕੋਈ ਲੋੜ ਨਹੀਂ ਸੀ ਕਿ ਉਹ ਨੂੰ ਝੂਠੇ ਮੁਕਾਬਲੇ ਦੇ ਵਿੱਚ ਚਿਤ ਕਰਦੀ ਬ੍ਰਹਮਾ ਦਾ ਪਰਿਵਾਰ ਦੇ ਵੀ ਕਹਿੰਦਾ ਵੀ ਉਹਨੇ ਅੱਜ ਸਰੈਂਡਰ ਕਰਨਾ ਸੀ ਕੋਰਟ ਦੇ ਵਿੱਚ ਮੈਂ ਦੱਸਿਆ ਤਾਂ ਹੈ ਕਿ ਇਹ ਜੀਰੋ ਪੁਲਿਸ ਦਾ ਠੇਰਾ ਪੈ ਗਿਆ ਉਸ ਨੇ ਹੱਥ ਉੱਤੇ ਕੀਤੇ ਐ ਤੇ ਸਰੈਂਡਰ ਦੇ ਪਰ ਪੁਲਿਸ ਨੇ باوجود ਉਸ ਨੂੰ ਮਾਰਤਾ ਹੈ ਮੈਨੂੰ ਇਹ ਵੀ ਪਤਾ ਲੱਗਿਆ ਤਿੰਨ ਚਾਰ ਦਿਨ ਪਹਿਲਾਂ ਮੇਰੇ ਕੋਲੇ ਆਉਣਾ ਚਾਹੁੰਦਾ ਸੀਗਾ ਕਿ ਮੈਂ ਉਸ ਨੂੰ ਇਹ ਕਾਨੂੰਨ ਦੇ ਹਵਾਲੇ ਪੇਸ਼ ਕਰਾਂ ਜਿਸ ਦੇ ਨਾਲ ਉਹਦੀ ਜਾਣ ਨਾ ਜਾ ਸਕੇ ਉਹ ਕਾਨੂੰਨ ਤੋਂ ਪਗੜ ਨਹੀਂ ਸੀ ਜੇ ਉਹ ਕਹਿ ਰਿਹਾ ਸੀਗਾ ਕਿ ਮੈਂ ਸਿਮਰਜੀਤ ਚਮਾਰ ਕੋਲੇ ਜਾਣਾ ਤੇ ਮੈਂ ਕਾਨੂੰਨ ਦੇ ਪੇਸ਼ ਹੋਣਾ ਸੋ ਪਗੜਾ ਵੀ ਹੈ ਨਹੀਂ ਸੀਗਾ ਮਾਨ ਸਰ ਜਿਹੜਾ ਸਟੇਕ ਅਕਾਊਂਟਰ ਤੁਸੀਂ ਕਿਹਾ ਹੈਗਾ ਅੱਗੇ ਵੀ ਜਿਹੜੇ ਨੌਜਵਾਨਾਂ ਤੇ ਇਹ ਕੇ ਫੇਕ ਕਾਊਂਟਰ ਕੀਤੇ ਜਾ ਸਕਦੇ ਕਿਵੇਂ ਮਜਾਦ ਵਿੱਚ ਇਹ ਤਾਂ ਜੀ ਇਹ ਜੇ ਆਪਾਂ ਤਖੜੇ ਹੋਵਾਂਗੇ ਹੁਣ ਆਪਾਂ ਵੋਟ ਹੀ ਉਹਨਾਂ ਪਾਰਟੀਆਂ ਨੂੰ ਪਾਉਂਦੇ ਐ ਜਿਹੜੇ ਇਹ ਫੇਕ ਇੰਕਾਊਂਟਰਸ ਦੇ ਵਿੱਚ ਆਪਣਾ ਰੱਖਦੇ ਐ ਤੇ ਕਿਸੇ ਨੇ ਤਾਂ ਨਹੀਂ ਕਿਹਾ ਕਿ ਆਮ ਪਾਰਟੀ ਚਾੜ ਵੋਟਾਂ ਪਾ ਦਿਓ ਜਿਹੜੀ ਪਾਰਟੀ ਤੁਹਾਨੂੰ ਸਾਫ਼ ਪਤਾ ਸਾਰਿਆਂ ਨੂੰ ਜਿਹੜਾ ਇਹੋ ਜਿਹਾ ਕੰਮ ਦੇ ਵਿੱਚ ਨਹੀਂ ਆਉਂਦੀ ਇਹਦੀ ਮੁਖਾਲਫਤ ਕਰਦੀ ਹੈ ਤੇ ਅਸੀਂ ਕਾਨੂੰਨ ਇਹੋ ਜਿਹਾ ਚਾਹੁੰਦੇ ਆ ਕਿ ਹਰੇਕ ਦੀ ਸੁਣੀ ਜਾਵੇ ਤੇ ਹਰੇਕ ਨੂੰ ਇਨਸਾਫ ਮਿਲੇ ਤੇ ਇਹੋ ਜਿਹਾ ਗਲਤ ਕੰਮ ਬਿਲਕੁਲ ਨਾ ਕੀਤਾ ਜਾਵੇ ਮਸਲੋਂ ਸੰਬੰਧ ਵਿੱਚ ਕੀ ਰਣ ਦਿੱਤੀ ਰਹੇਗੀ ਅਸ਼ੂਮੀ ਕਾਲੀ ਦਲ ਦੀ ਕਲਾਮਾਂ ਦੇ ਸੰਬੰਧੀ ਖੱਦ ਪਰ ਜੀ ਰਣਨੀਤੀ ਕੀ ਰੌਗੇ ਜੀ ਪਰਿਵਾਰ ਦੇ ਨਾਲ ਤੋਂ ਅਸੀਂ ਜਿਹੜਾ ਹੁਣ ਮੈਂ ਆਇਆ ਇੱਕ ਸਵੇਰ ਦਾ ਤਾਂ ਬੈਠਾ ਆਹੀ ਰਣਨੀਤੀ ਹੈ ਮੈਂ ਬੈਠਣ ਜੇ ਮੇਰੀ ਲੋੜ ਹੈ ਮੈਨੂੰ ਦੱਸਣਗੇ ਕੁਛ ਤੇ ਮੈਂ ਅੱਗੇ ਵਧੂਗਾ